ਸਾਡੇ ਕੋਲ ਇੱਕ ਰਾਤ ਇਨਫੋਰਮੇਸ਼ਨ ਆਈ ਸੀਗੀ ਸਿਵਲ ਹਸਪੀਟਲ ਸਮਰਾਲੇ ਤੋਂ ਇਸ ਦਿਸ਼ਾਹਰਾ ਗਰਾਊਂਡ ਦੇ ਵਿੱਚ ਅ ਬੀਤੀ ਰਾਤ ਜਾਗਰਣ ਸੀਗਾ ਉੱਥੇ ਅਰਜਨ ਸਾਊਂਡ ਵਾਲਿਆਂ ਨਾਲ ਦਿਹਾੜੀ ਜੋਤੇ ਦਾ ਕੰਮ ਕਰਦਾ ਹੈ ਤਕਰੀਬਨ 30 ਸਾਲ ਤੋਂ ਤੇ ਉੱਥੇ ਸਾਊਂਡ ਵਗੈਰਾ ਲਾ ਰਹੇ ਸੀ ਤੇ ਕੋਈ ਇਹਨਾਂ ਨੂੰ ਟੰਟ ਲੱਗਿਆ ਜਿਸ ਨਾਲ ਉਸ ਦੀ ਮੌਤ ਹੋ ਗਈ ਹੈਗੀ ਆ ਉਹਦੇ ਅਸੀਂ 196 ਬੀ ਐਨ ਐਸ ਐਸ ਕਾਰਵਾਈ ਕਰਨ ਲੱਗੇ ਆ ਤੇ লাশ ਦਾ ਪੋਸਟ ਮੌਰਮ ਕਰਾ ਕੇ ਅੱਜ ਹੀ ਅਸੀਂ লাশ ਜਿਹੜੀ ਆ ਪਰਿਵਾਰ ਦੇ ਹਵਾਲੇ ਕਰਤਾਗੇ ਸੰਸਕਰਨ ਕੀ ਨਵੀਰੇ ਤੁਹਾਡਾ ਮੇਰਾ ਨਾਮ ਅਜੀ ਜੈਨ ਹਾਂਜੀ ਕਿਹੜੀ ਸੰਸਕਰਨ ਬਿਲੋਂਗ ਕਰਦੇ ਹੋ ਕ੍ਰਿਸ਼ਨਾ ਸੇਵਾਦਾਰ ਕੀ ਘਟਨਾ ਵਾਪਰੀ ਤੁਹਾਡੇ ਦੱਸੋ ਕੱਲ ਸਾਡਾ ਸਾਲਾਨਾ ਜਗਰਾਤ ਸੀ 22ਵਾਂ ਉਸ ਵਿੱਚ ਆਪਣੇ ਪਾਈਓ ਸਾਊਂਡ ਦਾ ਕੰਮ ਕਰ ਰਹੇ ਸੀਗੇ ਆਪਰੇਟ ਕਰ ਰਹੇ ਸੀ ਅਚਾਨਕ ਕਰੰਟ ਆਨ ਕਰਕੇ ਉਹਨਾਂ ਨੂੰ ਕਰੰਟ ਲੱਗੇ ਜਿਸ ਕਰ ਉਹਦੀ ਡੈਥ ਹੋ ਗਈ ਤੇ ਸਾਨੂੰ ਇਸ ਦਾ ਬਹੁਤ ਦੁੱਖ ਲੱਗਿਆ ਤੇ ਬਾਬਾ ਬੋਲੋਂ ਜੋ ਸਭ ਜਿੰਨੀ ਬਾਤਾਂ ਮਦਦ ਕਰਾਂਗੇ ਜਰੂਰ ਜੀ ਮਾਤਾ ਜੀ ਜੀ ਨਾਮ ਤੁਹਾਡਾ ਜੀ ਯੋਗਰਾਜ ਸਿੰਘ ਮੇਰੇ ਨਾਮ ਖਮਾਨੋ ਦੇ ਰਹਿਣ ਵਾਲੇ ਜੀ ਕੀ ਹਾਦਸਾ ਬਾਬਾ ਜੀ ਜਿਹੜਾ ਬਾਬੇ ਤੁਹਾਡਾ ਪ੍ਰੋਣਾ ਸੀਗਾ ਜੀ ਉਹਦਾ ਮਤਲਬ ਕਰੰਟ ਨਾਲ ਉਹ ਹੋ ਗਿਆ ਡੈਥ ਹੋ ਗਈ ਉਹਨਾਂ ਦੀ ਕਿੰਨੀ ਉਮਰ ਦੀ ਉਮਰ 35 38 ਦੇ ਵਿੱਚ ਵਿੱਚ ਆਉਣੀ ਜੀ ਕਿੰਨੇ ਬੱਚੇ ਉਹਨਾਂ ਦੇ ਦੋ ਬੱਚੇ ਆ ਜੀ ਛੋਟੇ ਛੋਟੇ ਇੱਕ 5-6 ਸਾਲ ਦਾ ਮੁੰਡਾ 14 ਸਾਲ ਦੀ ਕੁੜੀ ਹੈ ਕਿੱਥੇ ਹਾਸਾ ਵਾਪਰਿਆ ਇਹ ਮਾਛੇ ਵੜੇ ਹੋਏ ਜੀ ਬਚ ਨਹੀਂ ਹੋਣ ਬਸਹਿਰਾ ਵਾਲੇ ਉਹ ਅਮਰਾਲੇ ਪਿੰਡ ਦੇ ਜੀ ਜੀ ਆਪਣਾ ਨਾਮ ਦੱਸੋ ਹਾਂਜੀ ਹਾਂਜੀ ਕੀ ਨਾਮ ਤੁਹਾਡਾ ਮੈਂ ਰਜਿੰਦਰ ਸਿੰਘ ਰਾਜਾ ਨੰਬਰਦਾਰ ਖਮਾਣੋ ਹਾਂਜੀ ਕੁਲਦੀਪ ਸਿੰਘ ਅਮਰਾਲੇ ਤੋਂ ਕੱਲ ਇੱਥੇ ਕੰਮ ਕਰਨ ਵਾਸਤੇ ਆਇਆ ਸੀ ਲੇਬਰ ਦਾ ਕੰਮ ਕਰਦੇ ਸੀ ਉਹ ਕੋਈ ਜਾਗਰਣ ਸੀ ਉੱਥੇ ਉਹਦੇ ਅਚਾਨਕ ਕਰੰਟ ਲੱਗਣ ਨਾਲ ਮੌਤ ਹੋ ਗਈ ਜੀ ਤੇ ਉਹਦੀ ਡੈਕਥ ਹੋ ਗਈ ਮੌਤ ਹੋ ਵੀ ਆਉਂਦੀ ਤੇ ਉਹਦੇ ਵੀ ਸੰਸਥਾ ਉਹਨੇ ਮਦਦ ਕੀਤੀ ਆ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਬੱਚੇ ਆ ਛੋਟੇ ਛੋਟੇ ਬੱਚੇ ਆ ਜੀ ਵੀ ਉਹਨਾਂ ਨੂੰ ਕੋਈ ਮੁਆਵਜ਼ਾ ਤਾਂ ਵੱਧ ਤੋਂ ਵੱਧ ਦੇ ਕੇ ਤਾਂ ਕਿ ਪਰਿਵਾਰ ਦਾ ਭਲਾ ਹੋ ਸਕੇ ਤੇ ਬੱਚਿਆਂ ਦੀ ਪੜ੍ਹਾਈ ਦਾ ਕੇ ਜਿਹੜਾ ਚੱਲ ਚੱਲ ਕੰਮ ਆ ਇਹਨਾਂ ਨਾਲ ਹੁਣ ਤੁਹਾਡਾ ਕੋਈ ਗਿੱਲਾ ਸ਼ਿਕਾਇਤ ਸਰ ਗੱਲਾ ਸ਼ਿਕਾਇਤ ਕੀ ਹੋਣਾ ਸਾਡੀ ਮੈਂ ਪਿਆਰੀ ਸੰਸਥਾ ਮਦਦ ਕਰੂਗੀ ਜੰਦੀ ਹਾਂਜੀ ਥੈਂਕ ਯੂ ਹਾਂਜੀ ਮੇਰਾ ਨਾਮ ਕਰਮਜੀਤ ਸਿੰਘ ਜੀ ਪਿੰਡ ਹੀੜੀਆਂ ਜੀ ਕੱਲ ਇੱਥੇ ਜਗਰਾਤੇ ਦੇ ਵਿੱਚ ਇੱਕ ਕਰੰਟ ਲਾ ਕੇ ਲੜਕੇ ਦੀ ਡੈਥ ਹੋਈ ਲੜਕੇ ਦਾ ਨਾਮ ਕੁਲਦੀਪ ਸਿੰਘ ਸੀ ਤੇ ਬੜਾ ਗਰੀਬ ਪਰਿਵਾਰ ਤੋਂ ਬਿਲੋਂਗ ਕਰਦਾ ਸੀ ਲੇਬਰ ਦਾ ਕੰਮ ਕਰਦਾ ਸੀ ਉਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਕਿਉਂਕਿ ਉਹਦੇ ਦੋ ਬੱਚੇ ਸੀ ਛੋਟੇ ਛੋਟੇ ਤੇ ਪਿੱਛੇ ਵਾਈਫ ਆ ਇਕੱਲੀ ਤੇ ਇਹੀ ਬੇਨਤੀ ਹੈ ਸੰਸਥਾ ਵੱਲੋਂ ਵੀ ਕੋਈ ਕੀਤਾ ਗਿਆ ਜੀ ਹਾਂਜੀ ਸੰਸਥਾ ਵੱਲੋਂ ਵੀ ਫਾਈਨੈਂਸ਼ਲੀ ਕੋਈ ਯੋਗਦਾਨ ਕੀਤਾ ਜਾਗਰਣ ਕਰਾਉਣ ਵਾਲਿਆਂ ਨੇ ਹਾਂਜੀ ਕੀਤਾ ਜੀ ਯੋਗਦਾਨ ਕੀਤਾ ਉਹਨਾਂ ਨੇ ਰਲ ਮਿਲ ਕੇ ਯੋਗਦਾਨ ਹਾਂਜੀ ਹਾਂਜੀ ਜਿਹੜੀ ਰਾਤ ਟਕਣਾ ਬਾਕੀ ਇਹ ਇਹ ਸਾਡੇ ਕੋਲ ਇੱਕ ਰਾਤ ਇਨਫੋਰਮੇਸ਼ਨ ਆਈ ਸੀਗੀ ਸਿਵਲ ਹਸਪੀਟਲ ਅਮਰਾਲੇ ਤੋਂ ਵੀ ਇੱਕ ਕੁਲਦੀਪ ਸਿੰਘ son of ਬਲਵੀਰ ਸਿੰਘ ਪਿੰਡ ਅਮਰਾਲਾ ਤਹਿਸੀਲ ਤੇ ਥਾਣਾ ਖਮਾਣੋ ਜ਼ਿਲ੍ਹਾ ਫਤਿਹਗੜ ਸਾਹਿਬ ਇੱਥੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਬੀਤੀ ਰਾਤ ਜਾਗਰਣ ਸੀਗਾ ਉੱਥੇ ਅਰਜਨ ਸਾਊਂਡ ਵਾਲਿਆਂ ਨਾਲ ਦਿਹਾੜੀ ਜੋਤੇ ਦਾ ਕੰਮ ਕਰਦਾ ਹੈ ਕਰੀਬ 20 ਸਾਲ ਤੋਂ ਤੇ ਉੱਥੇ ਸਾਊਂਡ ਵਗੈਰਾ ਲਾ ਰਹੇ ਸੀ ਤੇ ਕੋਈ ਇਹਨਾਂ ਨੂੰ ਟਰੰਟ ਲੱਗਿਆ ਜਿਸ ਨਾਲ ਉਸ ਦੀ ਮੌਤ ਹੋ ਗਈ ਹੈਗੀ ਆ ਜਿਹਦੀ ਅਸੀਂ ਆ ਆਗੇ ਹੈਗੇ ਸਾਡੇ ਕੋਲ ਮਦਈ ਆਗੇ ਹੈਗੀ ਉਹਦੀ ਮੈਸੇਜ ਆਈ ਆ ਭਰਾ ਨੇ ਪਰਿਵਾਰ ਸਾਰਾ ਆਇਆ ਬੈਠਾ ਸਾਡੇ ਕੋਲ ਤੇ ਉਹਦੇ ਅਸੀਂ 196 ਬੀ ਐਨ ਐਸ ਐਸ ਕਾਰਵਾਈ ਕਰਨ ਲੱਗੇ ਆ ਤੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਅੱਜ ਜੀ ਅਸੀਂ ਲਾਸ ਜਿਹੜੀ ਆ ਪਰਿਵਾਰ ਦੇ ਹਵਾਲੇ ਕਰਤਾਗੇ ਸੰਸਕਰਨ ਇਨੇ ਮਾਸੀ ਮੁੰਡੇ ਤੇ ਮੁੰਡੇ ਦੀ ਉਮਰ ਕਰੀਬ 35 ਸਾਲ ਸੀ ਤੇ ਦੋ ਬੱਚੇ ਨੇ ਇੱਕ ਲੜਕਾ ਇੱਕ ਲੜਕੀ ਲੜਕੀ 14 ਸਾਲ ਦੀ ਆ ਜੀ ਤੇ ਬੇਟਾ ਹੈਗਾ 7 ਸਾਲ ਦਾ ਤੇ ਪਰਿਵਾਰ ਬਾਕੀ ਕਾਰਵਾਈ ਕਰਦੇ